ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੁਲਤਾਨ ਹੋਵਾ ਮੇਲ ਲਸ਼ਕਰ, ਤਖਤ ਰਾਖਾ ਪਾਉ। ਹੁਕਮ ਹਾਸਲ ਕਰੀ ਬੈਠਾ, ਨਾਨਕਾ ਸਭ ਬਾਉ। ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨ ਆਵੈ ਨਾਉ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾ। ਮੇਰਾ ਲਾਗੋ RAM ਸਿਉ ਹੇਤ, ਸਤਿਗੁਰ ਮੇਰਾ ਸਦਾ ਸਹਾਈ, ਜਿਨ ਦੁਖ ਕਾ ਕਾਟਿਆ ਕੇਤ। ਮੇਰਾ ਲਾਗੋ RAM ਸਿਉ ਹੇਤ, ਸਤਿਗੁਰ ਮੇਰਾ ਸਦਾ ਸਹਾਈ, ਜਿਨ ਦੁਖ ਕਾ ਕਾਟਿਆ ਕੇਤ। ਰਹਾਉ। ਹਾਥ ਦੇ ਰਾਖਿਓ ਆਪਣਾ, ਕਰ ਬਿਰਥਾ ਸਗਲ ਮਿਟਾਈ।
ਨਿੰਦਕ ਕੇ ਮੁਖ ਕਾਲੇ ਕੀਨੇ, ਜਨ ਕਾ ਆਪ ਸਹਾਈ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲਿਏ ਕੰਠ ਲਾਈ। ਨਿਰਭਉ ਭਏ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਈ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲਿਏ ਕੰਠ ਲਾਈ। ਨਿਰਭਉ ਭਏ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੱਜ ਦਾ ਜੋ Hukamnama ਸਾਹਿਬ ਸਾਨੂੰ ਪ੍ਰਾਪਤ ਹੋਇਆ, ਉਹਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 675 ਅੰਗ ਦੇ ਉੱਤੇ ਸੁਭਾਇਮਾਨ ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰਵਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ, ਮੇਰਾ ਲਾਗੋ ਰਾਮ ਸਿਉ ਹੇਤ। ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਸਮਝਾ ਰਹੇ ਹੈ ਕਿ ਉਸ ਪਰਮਾਤਮਾ ਦੇ ਨਾਲ ਆਪਣਾ ਮਨ ਜੋੜੋ। ਜਦੋਂ ਉਹਦੇ ਨਾਲ ਮਨ ਜੁੜ ਗਿਆ, ਤੁਹਾਡੇ ਅੰਦਰ ਜਿਹੜਾ ਮਾੜਾ ਚੱਲਦਾ ਉਹ ਮਾੜਾ ਚੱਲਣਾ ਬੰਦ ਹੋ ਜਾਣਾ। ਬੰਦਾ ਆਪਣੇ ਆਪ ਹੀ ਵੇਖ ਸਕਦਾ ਕਿ ਮੈਂ ਹੁਣ ਪਰਮਾਤਮਾ ਦੇ ਕਿੰਨੇ ਕੁ ਨੇੜੇ ਆ। ਜਿੱਦੇ ਸਾਡੇ ਅੰਦਰ ਮਾੜਾ ਮਾੜਾ ਚੱਲੀ ਗਿਆ, ਐ ਸਮਝ ਲਿਓ ਕਿ ਅਸੀਂ ਅਜੇ ਪਰਮਾਤਮਾ ਤੋਂ ਬੜੀ ਦੂਰ ਆ। ਜਿੱਦੇ ਅੰਦਰ ਚੰਗਾ ਚੰਗਾ ਚੱਲਣ ਲੱਗ ਪਿਆ ਨਾ, ਉਹਦੇ ਸਮਝ ਲਿਓ ਕਿ ਹੁਣ ਪਰਮਾਤਮਾ ਦੇ ਨੇੜੇ ਨੇੜੇ ਹੋ ਗਏ ਆ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਮੇਰਾ ਲਾਗੋ ਰਾਮ ਸਿਉ ਹੇਤ। ਹੇਤ ਦਾ ਭਾਵ ਹੁੰਦਾ ਪਿਆਰ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਮੇਰਾ ਪਰਮਾਤਮਾ ਦੇ ਨਾਲ ਪਿਆਰ ਪੈ ਗਿਆ, ਉਸ ਰਾਮ ਦੇ ਨਾਲ ਪਿਆਰ ਪੈ ਗਿਆ, ਉਸ ਅੱਲਾ ਦੇ ਨਾਲ ਮੇਰਾ ਮਨ ਜੁੜ ਗਿਆ, ਉਸ ਵਾਹਿਗੁਰੂ ਦੇ ਨਾਲ ਮੈਂ ਇੱਕਮਿਕ ਹੋ ਗਿਆ। ਕਹਿੰਦੇ ਮੇਰਾ ਲਾਗੋ ਰਾਮ ਸਿਉ ਹੇਤ, ਸਤਿਗੁਰ ਮੇਰਾ ਸਦਾ ਸਹਾਈ, ਜਿਨ ਦੁੱਖ ਕਾ ਕਾਟਿਆ ਕੇਤ। ਕੇਤ ਦਾ ਭਾਵ ਹੁੰਦਾ ਝੰਡਾ।
ਕਹਿੰਦੇ ਜਦੋਂ ਸਤਿਗੁਰੂ ਸਾਡੇ ਅੰਦਰ ਵਸ ਜਾਣ ਨਾ, ਸਤਿਗੁਰ ਮੇਰਾ ਸਦਾ ਸਹਾਈ, ਜਦੋਂ ਸਦਾ ਸਾਡੇ ਨਾਲ ਨਾਲ ਹੋਵੇ, ਜਿਨ ਦੁੱਖ ਕਾ ਕਾਟਿਆ ਕੇਤ। ਕਹਿੰਦੇ ਉਹ ਪਰਮਾਤਮਾ ਕੋਲੇ ਪਾਵਰ ਹੈ ਕਿ ਜਿਹੜਾ ਸਾਡੇ ਅੰਦਰ ਦੁੱਖਾਂ ਦਾ ਝੰਡਾ ਗੱਡਿਆ ਹੋਇਆ ਹੈ ਨਾ, ਕਹਿੰਦੇ ਗੁਰੂ ਨੇ ਉਹ ਦੁੱਖਾਂ ਦਾ ਝੰਡਾ ਹੀ ਪੱਟ ਕੇ ਵਗਾ ਕੇ ਮਾਰਨਾ ਪਰੇ, ਕਿ ਹੁਣ ਤੇਰੇ ਕੋਲ ਕੋਈ ਦੁੱਖ ਨਹੀਂ ਆਊਗਾ, ਤੇਰੇ ਕੋਲੇ ਹੁਣ ਸੁੱਖ ਹੀ ਸੁੱਖ ਆਉਣਗੇ। ਕਿਸੇ ਵਿਦਵਾਨ ਨੇ ਆਖਿਆ, ਕਹਿੰਦੇ ਜੇ ਤੁਸੀਂ ਸੁੱਖ ਵੰਡੋਗੇ ਨਾ ਤਾਂ ਤੁਹਾਡੀ ਝੋਲੀ 'ਚ ਸੁੱਖ ਪੈਣਗੇ, ਜੇ ਤੁਸੀਂ ਦੁੱਖ ਵੰਡੋਗੇ ਤਾਂ ਤੁਹਾਡੀ ਝੋਲੀ 'ਚ ਦੁੱਖ ਪੈਣਗੇ। ਕਹਿੰਦੇ ਜਿੱਦਾਂ ਦੇ ਤੇਰੇ ਵਿਚਾਰ ਹੋਣਗੇ ਉਦਾਂ ਦੀ ਤੇਰੀ ਝੋਲੀ ਭਰਦੀ ਜਾਊਗੀ, ਜਿੱਦਾਂ ਦੇ ਤੇਰੇ ਵਿਚਾਰ ਹੋਣਗੇ। ਹੁਣ ਵਿਚਾਰ ਚੰਗੇ ਬਣਾ ਲਓ ਚਾਹੇ ਮਾੜੇ ਬਣਾ ਲਓ, ਉਹ ਕਹਿੰਦੇ ਤੁਹਾਡੇ ਆਪਣੇ ਹੱਥ ਹੈ। ਜੇ ਚੰਗੇ ਵਿਚਾਰ ਬਣਾ ਲਓਗੇ ਤਾਂ ਤੁਹਾਡੇ ਅੰਦਰ ਚੰਗੇ ਚੰਗੇ ਫੁਰਨੇ ਪੈਦਾ ਹੋਣਗੇ, ਜੇ ਮਾੜੇ ਹੋਣਗੇ ਤਾਂ ਤੁਹਾਡੇ ਅੰਦਰ ਮਾੜੇ ਮਾੜੇ ਫੁਰਨੇ ਹੋਣਗੇ। ਪਰ ਗੁਰੂ ਸਾਹਿਬ ਕਹਿੰਦੇ ਜਦੋਂ ਤੁਹਾਡਾ ਮਨ ਉਸ ਪਰਮਾਤਮਾ ਦੇ ਨਾਲ ਜੁੜ ਗਿਆ ਨਾ, ਉਦੋਂ ਕਹਿੰਦੇ ਫਿਰ ਸਤਿਗੁਰ ਮੇਰਾ ਸਦਾ ਸਹਾਈ, ਸਹਾਈ ਦਾ ਭਾਵ ਉਹਦਾ ਮਦਦਗਾਰ। ਕਹਿੰਦੇ ਫਿਰ ਪਰਮਾਤਮਾ ਮਦਦਗਾਰ ਬਣ ਜਾਣਾ। ਜਿਨ ਦੁੱਖ ਕਾ ਕਾਟਿਆ ਕੇਤ, ਕਹਿੰਦੇ ਜਿਹਨੇ ਫਿਰ ਦੁੱਖਾਂ ਦੇ ਝੰਡੇ ਜਿਹੜੇ ਅੰਦਰ ਲੱਗੇ ਹੋਏ ਸੀ ਉਹ ਪੱਟ ਕੇ ਸੁੱਟ ਦੇਣੇ ਆ, ਉਹਦੇ ਕੋਲੇ ਪਾਵਰ ਹੈ। ਕਹਿੰਦੇ ਰਹਾਓ ਹਾਥ ਦੇ ਰਾਖਿਓ ਆਪਣਾ, ਕਰ ਬਿਰਥਾ ਸਗਲ ਮਿਟਾਈ। ਕਹਿੰਦੇ ਉਹ ਪਰਮਾਤਮਾ ਨੇ ਫਿਰ ਹੱਥ ਦੇ ਕੇ ਰੱਖ ਲਿਆ, ਆਪਣਾ ਬਣਾ ਲਿਆ, ਕਰ ਬਿਰਥਾ ਸਗਲ ਮਿਟਾਈ। ਕਹਿੰਦੇ ਜਿਹੜੀਆਂ ਸਾਡੇ ਅੰਦਰ ਮਾੜਾ ਮਾੜਾ ਚੱਲਦਾ ਸੀ ਸਾਰੇ ਇੱਕ ਪਾਸੇ ਕਰਤਾ। ਜਿਵੇਂ ਬੀਬੀਆਂ ਸਵੇਰੇ ਸਵੇਰੇ ਉੱਠ ਕੇ ਝਾੜੂ ਲਾਉਂਦੀਆਂ ਨੇ ਨਾ, ਜਿੰਨਾ ਕੂੜਾ ਕਰਕਟ ਹੁੰਦਾ ਸਾਰਾ ਬਾਹਰ ਮਾਰਦੀਆਂ ਚੱਕ ਕੇ, ਘਰ ਨੂੰ ਸਾਫ਼ ਸੁਥਰਾ। ਕਹਿੰਦੇ ਜਿਸ ਘਰ ਦੇ ਵਿੱਚ ਨਾ ਔਰਤ ਨਹੀਂ ਹੈ, ਉਹ ਘਰ ਦੇ ਵਿੱਚ ਗੰਦ ਪੈ ਜਾਂਦਾ, ਘਰ ਦੀ ਸਫਾਈ ਨਹੀਂ ਰਹਿੰਦੀ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਆ ਵੀ ਤੇਰਾ ਘਰ ਹੈ, ਕਹਿੰਦੇ ਜੇ ਇਹਦੇ ਵਿੱਚ ਗੁਰੂ ਦਾ ਵਾਸਾ ਨਹੀਂ ਨਾ ਹੈ, ਕਹਿੰਦੇ ਇਹ ਵੀ ਅੰਦਰੋਂ ਕੂੜੇ ਕਰਕਟ ਨਾਲ ਭਰ ਜਾਣਾ। ਕਹਿੰਦੇ ਬਾਹਰਲੀਆਂ ਉਦਾਹਰਣਾਂ ਦਿੱਤੀਆਂ ਗੁਰੂ ਸਾਹਿਬ ਨੇ ਕਿ ਤੁਸੀਂ ਇੱਕ ਸੁਹਾਗਣ ਬੀਬੀ ਵੱਲ ਵੇਖੋ, ਕਹਿੰਦੇ ਜਿਹੜੀ ਉਹ ਬੀਬੀ ਹੈ ਨਾ ਉਹ ਘਰ ਦਾ ਬੜਾ ਖਿਆਲ ਰੱਖਦੀ ਹੈ। ਕਹਿੰਦੇ ਜਦੋਂ ਤੇਰੀ ਜ਼ਿੰਦਗੀ 'ਚ ਪਰਮਾਤਮਾ ਆ ਗਿਆ, ਕਹਿੰਦੇ ਤੇਰੇ ਅੰਦਰ ਵੀ ਕਹਿੰਦੇ ਬੜਾ ਸਾਫ਼ ਸੁਥਰਾ ਹੋ ਜਾਣਾ, ਅੰਦਰੋਂ ਸਾਰਾ ਕੁਝ ਖਤਮ ਹੋ ਜਾਣਾ ਜਿਹੜਾ ਸਾਡੇ ਅੰਦਰ ਮਾੜਾ ਚੱਲਦਾ। ਨਿੰਦਕ ਕੇ ਮੁਖ ਕਾਲੇ ਕੀਨੇ, ਜਨ ਕਾ ਆਪ ਸਹਾਈ। ਕਹਿੰਦੇ ਜਿਹੜੇ ਲੋਕ ਨਿੰਦਿਆ ਕਰਨ ਵਾਲੇ ਐ ਉਹਨਾਂ ਦਾ ਮਦਦਗਾਰ ਪਰਮਾਤਮਾ ਨਹੀਂ ਬਣਦਾ। ਫਿਰ ਨਿੰਦਕ ਕੇ ਮੁਖ ਕਾਲੇ ਕੀਨੇ, ਜਿਹੜਾ ਉਹਦਾ ਜਨ ਬਣ ਜਾਂਦਾ ਉਹਦਾ ਕਹਿੰਦੇ ਫਿਰ ਆਪ ਪਰਮਾਤਮਾ ਮਦਦਗਾਰ ਬਣਦਾ। ਹੁਣ ਸਾਡਾ ਜਿਹੜਾ ਸੁਭਾਅ ਬਣ ਗਿਆ ਨਾ, ਕਹਿੰਦੇ ਸਾਕਤ ਕੀ ਨਿੰਦਾ, ਸਾਕਤ ਨੂੰ ਤੇ ਪੂਜਦੇ ਲੋਕ, ਸਾਕਤ ਕੇ ਪੂਜਾ ਕਰਦੇ ਐ। ਜਿਹੜਾ ਸੰਤ ਹੈ, ਸੰਤ ਕੀ ਨਿੰਦਾ ਸਾਕਤ ਕੀ ਪੂਜਾ। ਜਿਹਦੇ ਕੋਲ ਗੁਣ ਨੇ ਸੰਤਾਂ ਵਾਲੇ, ਜਿਹਦੇ ਕੋਲ ਰੱਬ ਵਾਲੇ ਗੁਣ ਨੇ, ਉਹਨੂੰ ਲੋਕ ਨਿੰਦਿਆ ਕਰਦੇ ਫਿਰਦੇ ਐ। ਤੇ ਜਿਹੜਾ ਸਾਕਤ ਪੁਰਸ਼ ਹੈ, ਜਿਹੜਾ ਰੱਬ ਨਾਲੋਂ ਟੁੱਟਿਆ ਹੋਇਆ, ਉਹਦੀ ਲੋਕ ਪੂਜਾ ਕਰਦੇ ਫਿਰਦੇ ਐ। ਨਿੰਦਕ ਕੇ ਮੁਖ ਕਾਲੇ ਕੀਨੇ, ਗੁਰੂ ਸਾਹਿਬ ਕਹਿੰਦੇ ਜਿਹੜਾ ਨਿੰਦਿਆ ਕਰਨ ਵਾਲਾ ਹੈ ਨਾ, ਉਹਦੇ ਤੇ ਹਮੇਸ਼ਾ ਮੂੰਹ ਕਾਲੇ ਹੀ ਹੋਣਗੇ। ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿਨਾਂ ਨਿੰਦਕਾਂ ਨਰਕੇ ਘੋਰ ਪਵਨ। ਕਹਿੰਦੇ ਉਹਨਾਂ ਨੂੰ ਨਰਕਾਂ 'ਚ ਵੀ ਜਗ੍ਹਾ ਨਹੀਂ ਮਿਲਣੀ ਜਿਹੜੇ ਕਿਸੇ ਦੀ ਨਿੰਦਿਆ ਕਰਦੇ ਨੇ। ਹੁਣ ਨਿੰਦਿਆ ਕਰਨਾ ਕੀ ਹੁੰਦਾ? ਆਪਾਂ ਪਹਿਲਾਂ ਵੀ ਕਈ ਵਾਰੀ ਗੱਲ ਕੀਤੀ ਹੈ, ਜੇ ਫੁੱਲ ਹੈ ਨਾ ਗੁਲਾਬ ਦਾ, ਉਹਦੇ ਕੋਲ ਕੰਡਾ ਵੀ ਹੈ, ਗੁਲਾਬ ਦੇ ਫੁੱਲ ਦੇ ਨਾਲ ਹੀ ਕੰਡੇ ਵੀ ਹੁੰਦੇ ਐ। ਕਹਿੰਦੇ ਜੇ ਕੰਡਿਆਂ ਨੂੰ ਫੁੱਲ ਕਹੀ ਜਾਵੇ, ਫੁੱਲ ਨੂੰ ਕੰਡਾ ਕਹੀ ਜਾਵੇ ਇਨਸਾਨ, ਕਹਿੰਦੇ ਇਹ ਫੁੱਲ ਦੀ ਨਿੰਦਿਆ ਹੈ। ਜੇ ਫੁੱਲ ਨੂੰ ਫੁੱਲ ਕਹਿੰਦੇ ਆ ਫਿਰ ਕੋਈ ਨਿੰਦਿਆ ਨਹੀਂ। ਜਿਹੜਾ ਇਨਸਾਨ ਮਾੜਾ ਹੈ ਉਹਦੇ ਬਾਬਤ ਮਾੜਾ ਕਹਿ ਦੇਣਾ, ਕਹਿੰਦੇ ਇਹ ਨਿੰਦਿਆ ਨਹੀਂ। ਨਿੰਦਿਆ ਹੁੰਦੀ ਹੈ ਕਿ ਅਸੀਂ ਚਾਰ ਜਣੇ ਬੈਠੇ ਆ, ਬੜਾ ਇੱਕ ਦੂਜੇ ਨਾਲ ਗੱਲਾਂ ਪਿਆਰ ਦੀਆਂ ਕਰ ਰਹੇ ਆ, ਪਰ ਜਦੋਂ ਅਲੱਗ-ਅਲੱਗ ਹੋ ਗਏ ਫਿਰ ਦੂਜਿਆਂ ਕੋਲ ਜਾ ਕੇ ਉਹਦੀ ਨਿੰਦਾ, ਉਹ ਉਹਦੀ ਗੱਲ ਕਰਦਾ, ਉਹਦੀ ਗੱਲ ਕਰਦਾ, ਕਹਿੰਦੇ ਇਹਨੂੰ ਅਸਲ 'ਚ ਨਿੰਦਿਆ ਕਹਿੰਦੇ ਆ। ਜਦੋਂ ਅਸੀਂ ਇਕੱਠੇ ਬੈਠੇ ਉਦੋਂ ਤੇ ਕਹਿ ਨਹੀਂ ਸਕਦੇ, ਜਦੋਂ ਅਲੱਗ-ਅਲੱਗ ਹੋ ਗਏ ਉਦੋਂ ਉਹਦੀ ਨਿੰਦਿਆ ਕਰਨ ਲੱਗੇ, ਇਹਨੂੰ ਅਸਲ 'ਚ ਨਿੰਦਿਆ ਕਹਿੰਦੇ ਆ। ਗੁਰੂ ਸਾਹਿਬ ਕਹਿੰਦੇ ਨਿੰਦਕ ਕੇ ਮੁਖ ਕਾਲੇ ਕੀਨੇ, ਕਹਿੰਦੇ ਉਹਨਾਂ ਦੇ ਮੂੰਹ ਕਾਲੇ ਹੋਣਗੇ। ਜਨ ਕਾ ਆਪ ਸਹਾਈ, ਜਿਹੜਾ ਪ੍ਰਮਾਤਮਾ ਦਾ ਜਨ ਬਣ ਗਿਆ, ਸੇਵਕ ਬਣ ਗਿਆ, ਗੋਲਾ ਬਣ ਗਿਆ, ਨੌਕਰ ਬਣ ਗਿਆ, ਕੂਕਰ ਬਣ ਗਿਆ ਜਿਹੜਾ ਪ੍ਰਮਾਤਮਾ ਦਾ, ਕਹਿੰਦੇ ਉਹਦਾ ਪ੍ਰਮਾਤਮਾ ਆਪ ਸਹਾਈ ਮਦਦਗਾਰ ਹੁੰਦਾ ਹੈ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲਈਏ ਕੰਠ ਲਾਏ। ਕਹਿੰਦੇ ਸੱਚਾ ਸਾਹਿਬ ਜਿਹੜਾ ਪ੍ਰਮਾਤਮਾ, ਜਿਹੜਾ ਕਿਸੇ ਤੋਂ ਨਹੀਂ ਡਰਦਾ, ਸਾਚਾ ਸਾਹਿਬ ਹੋਆ ਰਖਵਾਲਾ, ਕਹਿੰਦੇ ਉਹ ਸਾਡਾ ਰਖਵਾਲਾ ਬਣ ਗਿਆ। ਰਾਖ ਲਈਏ ਕੰਠ ਲਾਏ, ਕਹਿੰਦੇ ਉਸ ਪਰਮਾਤਮਾ ਨੇ ਸਾਨੂੰ ਆਪਣੇ ਗਲੇ ਨਾਲ ਲਾ ਲਿਆ, ਕਹਿੰਦੇ ਉਹ ਸੱਚਾ ਸਾਹਿਬ ਸਾਡਾ ਰਖਵਾਲਾ ਬਣ ਗਿਆ। ਨਿਰਭਉ ਭਏ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ। ਨਿਰਭਉ ਹੁੰਦਾ ਡਰ ਤੋਂ ਰਹਿਤ। ਕਹਿੰਦੇ ਜਦੋਂ ਤੁਸੀਂ ਉਸ ਡਰ ਤੋਂ ਰਹਿਤ ਪਰਮਾਤਮਾ ਦੇ ਨਾਲ ਜੁੜੋਗੇ ਨਾ, ਕਹਿੰਦੇ ਤੁਹਾਡਾ ਅੰਦਰ ਵੀ ਇਸੇ ਤਰ੍ਹਾਂ ਦਾ ਹੀ ਹੋ ਜਾਣਾ, ਡਰ ਰਹਿਤ ਹੋ ਜਾਣਾ। ਨਿਰਭਉ ਭਏ ਸਦਾ ਸੁਖ ਮਾਣੈ, ਕਹਿੰਦੇ ਉਹਦੀ ਜ਼ਿੰਦਗੀ ਫਿਰ ਸੁੱਖਾਂ ਨਾਲ ਭਰ ਜਾਂਦੀ ਹੈ। ਜਦੋਂ ਅਸੀਂ ਨਿਰਭਉ ਦੇ ਨਾਲ ਜੁੜਦੇ ਹਾਂ, ਉਹ ਪਰਮਾਤਮਾ ਦੇ ਨਾਲ ਜੁੜਦੇ ਹਾਂ ਜਿਹੜਾ ਡਰ ਤੋਂ ਰਹਿਤ ਹੈ, ਜਦੋਂ ਉਹਦੇ ਨਾਲ ਜੁੜ ਜਾਓਗੇ ਤੁਹਾਡੀ ਜ਼ਿੰਦਗੀ ਕਹਿੰਦੇ ਸੁੱਖਾਂ ਨਾਲ ਭਰ ਜਾਣੀ ਹੈ। ਨਾਨਕ ਹਰ ਗੁਣ ਗਾਏ।
ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਨਾਨਕ ਹਰ ਗੁਣ ਗਾਏ। ਕਹਿੰਦੇ ਉਸ ਪਰਮਾਤਮਾ ਦੇ ਗੁਣ ਨਾਨਕ ਆਪ ਵੀ ਗਾਉਂਦਾ ਤੇ ਸਾਨੂੰ ਵੀ ਉਹ ਉਸ ਪਰਮਾਤਮਾ ਦੇ ਗੁਣ ਗਾਉਣ ਦੇ ਹਦਾਇਤ ਕਰਦੇ ਨੇ ਸਤਿਗੁਰੂ ਕਿ ਤੁਸੀਂ ਵੀ ਉਸ ਪਰਮਾਤਮਾ ਦੇ ਗੁਣ ਗਾਇਆ ਕਰੋ। ਜਿਉਂ-ਜਿਉਂ ਉਹਦੇ ਗੁਣ ਗਾਓਗੇ, ਜਿਉਂ-ਜਿਉਂ ਗੁਣ ਗਾਓਗੇ, ਜਿਉਂ-ਜਿਉਂ ਅੰਦਰ ਤੁਹਾਡਾ ਨਿਰਮਲ ਹੁੰਦਾ ਜਾਣਾ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲੀਏ ਕੰਠ ਲਾਏ, ਨਿਰਭਉ ਭਏ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।